Hello everyone, welcome back my YouTube channel. ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਹੋਪ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਅਸੀਂ ਬਿਲਕੁਲ ਵਧੀਆ ਜੀ। ਲਓ ਜੀ, ਮੈਂ ਤੁਹਾਡਾ ਜ਼ਿਆਦਾ ਟਾਈਮ ਨਾ ਲੈਂਦੀ ਹੋਈ ਅੱਜ ਆਪਾਂ ਸ਼ੇਅਰ ਕਰ ਰਹੇ ਹਾਂ ਕੜਾਹੀ ਪਨੀਰ ਦੀ ਰੈਸਪੀ। ਇਹਦੇ ਵਾਸਤੇ ਨਾ ਮੈਂ 1.5 ਕਿਲੋ ਦੁੱਧ ਪਾ ਲਿਆ ਜੀ, ਥੋੜ੍ਹਾ ਜਿਹਾ ਮਤਲਬ ਕਿ ਅੱਧੀ ਕੁ ਕੌਲੀ ਆਪਣੇ ਦੁੱਧ ਦੀ ਪਈ ਸੀ ਫਰਿੱਜ 'ਚ, ਉਹ ਮੈਂ ਪਹਿਲਾਂ ਪਾ ਲਿਆਂਦੀ। ਅਤੇ ਇਹ ਭਾਂਡੇ 'ਚ ਆਪਾਂ ਨੇ ਪਾ ਲਿਆ 1.5 ਲੀਟਰ ਦੁੱਧ ਪਾ ਲਿਆ ਹੈ ਨਾ, ਤੁਸਕ 'ਚ 1.5 ਲੀਟਰ ਤਾਂ ਹੈਗੀ ਸੀਗਾ ਦੁੱਧ ਇਹ ਸਾਰਾ ਮਿਲਾ ਕੇ। ਇਹ ਹੈਗਾ ਨਿੰਬੂ ਦਾ ਸੱਤ, ਜਿਹੜਾ ਨਿੰਬੂ ਦਾ ਸੱਤ ਹੁੰਦਾ ਆਪਣਾ ਪਨੀਰ ਪਾਟਣ ਵਾਲਾ, ਉਹ ਲਿਆਂਦਾ ਹੋਇਆ। ਅਤੇ ਥੋੜ੍ਹਾ ਜਿਹਾ ਮਤਲਬ ਕਿ ਇੱਕ ਮਤਲਬ ਕਿ ਥੋੜ੍ਹਾ ਜਿਹਾ ਲੈ ਕੇ ਨਾ ਮੈਂ ਇਹਦੇ 'ਚ ਪਾ ਲਿਆ ਸੀਗਾ ਥੋੜ੍ਹੇ ਜਿਹੇ ਕੋਸੇ ਪਾਣੀ 'ਚ। ਇਹ ਆਪਾਂ ਖੋਰ ਲੈਣੇ ਆ। ਉੱਧਰ ਦੁੱਧ ਨੂੰ ਉਬਾਲਾ ਆ ਰਿਹਾ ਹੈਗਾ। ਅਤੇ ਲਓ ਜੀ, ਇਹ ਨਿੰਬੂ ਦਾ ਸੱਤ ਸੀਗਾ, ਉਹ ਵੀ ਬਿਲਕੁਲ ਖੁਰ ਚੁੱਕਿਆ। ਤੁਹਾਡੇ ਕੋਲ ਨਿੰਬੂ ਵਗੈਰਾ ਹੁੰਦੇ ਨੇ ਨਾ, ਉਹਦੇ ਨਾਲ ਵੀ ਪਨੀਰ ਪਾੜ ਜਾਂਦਾ। ਦੁੱਧ ਨੂੰ ਦੋ ਉਬਾਲੇ ਆ ਆ ਗਏ ਸੀਗੇ, ਮਤਲਬ ਹੁਣ ਮੈਂ ਇਹਦੇ 'ਚ ਪਾ ਦਿੰਦੇ ਆਪਾਂ ਨਿੰਬੂ ਦਾ ਸੱਤ। ਦੇਖੋ ਜੀ, ਨਿੰਬੂ ਦਾ ਸੱਤ ਪਾਉਣ ਸਾਰ ਹੀ ਦੁੱਧ ਫਟ ਗਿਆ। ਅਤੇ ਦੁੱਧ ਘਰ ਦਾ ਗਾ ਹੈ ਨਾ, ਪਨੀਰ ਵਧੀਆ ਨਿਕਲ ਆਉਂਦਾ। ਡੇਢ ਕੁ ਚੋਂ ਪਾਈਆ ਸਾਰਾ ਤਾਂ ਨਿਕਲ ਹੀ ਆਉਂਦਾ ਗਾ, ਪਾਈਆ ਵੀ ਬਹੁਤ ਹੁੰਦਾ ਹੈ ਨਾ, ਕਿਹੜਾ ਥੋੜ੍ਹਾ ਹੁੰਦਾ। ਲਓ ਜੀ, ਇਸ ਤਰ੍ਹਾਂ ਕਰਕੇ ਆਪਾਂ ਇਹ ਬਣਾ ਲਿਆ। ਅਤੇ ਇਸ ਤੋਂ ਬਾਅਦ ਇਹਨੂੰ ਆਪਾਂ ਕੱਢ ਲਿਆ ਇੱਕ ਖੱਦਰ ਦੇ ਮਤਲਬ ਕਿ ਕਾਟਨ ਦੇ ਕੱਪੜੇ 'ਚ। ਕਾਟਨ ਦੇ ਕੱਪੜੇ 'ਚ ਕੱਢ ਕੇ ਨਾ ਆਪਾਂ ਇਹਨੂੰ ਕਿਸੇ ਚੀਜ਼ ਨਾਲ ਦਾਬ ਦੇ ਲੈਂਦੇ ਹਾਂ। ਅਤੇ ਉਸ ਤੋਂ ਬਾਅਦ ਪਨੀਰ ਇਹਦਾ ਬਿਲਕੁਲ ਐਨ ਵਧੀਆ ਨਿਕਲਿਆ ਆਊਗਾ। ਇਹ ਆਪਾਂ ਬਿਲਕੁਲ ਦੇਸੀ ਤਰੀਕੇ ਨਾਲ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ ਪਨੀਰ ਦੀ ਰੈਸਪੀ। ਮੈਂ ਵੀ ਇਹ ਫਸਟ ਟਾਈਮ ਹੀ ਟਰਾਈ ਕਰ ਰਹੀ, ਪਹਿਲੀ ਵਾਰ ਬਣਾਉਣ ਕਰਕੇ ਮੈਨੂੰ ਵੀ ਹਜੇ ਡਰ ਜਾਣਾ, ਪਤਾ ਨਹੀਂ ਕਿੱਦਾਂ ਬਣੂਗਾ। ਅਤੇ ਚਲੋ ਆਪਾਂ ਇੱਕ ਵਾਰ ਟਰਾਈ ਕਰਨ ਤੋਂ ਕੋਈ ਹਰਜ ਨਹੀਂ ਹੁੰਦੀ ਨਾ, ਕਦੇ ਚੀਜ਼ ਬਣਾਉਣੀ ਪੈ ਜਾਂਦੀ। ਲਓ ਜੀ, ਦਾਬ ਦੇ ਕੇ ਆਪਾਂ ਨੇ ਉਹਨੂੰ ਤਾਂ ਸਾਈਡ 'ਤੇ ਰੱਖਤਾ। ਅਤੇ ਇਹ ਆਪਾਂ ਪਿਆਜ਼ ਕੱਟਿਆ, ਇਹ ਮੈਂ ਦੋ ਪਿਆਜ਼ ਕੱਟਿਆ, ਇਹ ਦੋ ਪਿਆਜ਼ ਬਰੀਕ ਬਰੀਕ ਕੱਟ ਲੈਣੇ ਨੇ। ਪਹਿਲਾਂ ਮੈਂ ਇਹਨੂੰ ਫਰਾਈ ਕਰ ਲੈਂਦੀ ਹਾਂ। ਮੈਨੂੰ ਐ ਨਾ ਜੀ, ਇਹ ਆਪਣਾ ਜਦੋਂ ਆਪਾਂ ਪਿਆਜ਼ ਫਰਾਈ ਕਰਦੇ ਹਾਂ, ਥੋੜ੍ਹਾ ਜ਼ਿਆਦਾ ਟਾਈਮ ਲੈਂਦੇ ਨੇ ਪਿਆਜ਼ ਫਰਾਈ ਕਰਨ ਨੂੰ। ਜਦ ਤੱਕ ਇਹ ਪਿਆਜ਼ ਮੇਰੇ ਫਰਾਈ ਹੁੰਦੇ ਨੇ, ਆਪਾਂ ਉੱਧਰ ਮੈਂ ਤੁਹਾਡੇ ਨਾਲ ਜਿਹੜੀ ਆਪਾਂ ਉਹ ਸਮਾਨ। ਲਓ ਜੀ, ਹੁਣ ਆਪਾਂ ਦੂਸਰੀ ਸਾਰੀ ਮਤਲਬ ਕਿ ਜਿਹੜਾ ਸਮਾਨ ਲੈਤਾ ਉਹ ਸ਼ੇਅਰ ਕਰ ਲੈਣੇ ਆ। ਇਹ ਸ਼ਿਮਲਾ ਮਿਰਚਾਂ ਲੈਤੀਆਂ ਨੇ, ਤਿੰਨ ਮੈਂ ਸ਼ਿਮਲਾ ਮਿਰਚਾਂ ਲੈ ਲਈਆਂ ਅਤੇ ਪਨੀਰ ਲੈ ਲਿਆ, ਪਾਈਆ ਪਨੀਰ ਨਿਕਲਿਆ। ਇਹ ਨਾ ਆਪਾਂ ਫਰਿੱਜ 'ਚ ਨਹੀਂ ਰੱਖਣਾ, ਤਾਂ ਫਿਰ ਕੈੜਾ ਜਿਹਾ ਹੋ ਜਾਂਦਾ। ਇਸ ਤਰ੍ਹਾਂ ਇਹ ਬਿਲਕੁਲ ਸਪੰਜੀ ਸਪੰਜੀ ਹੁੰਦਾ, ਆਪਾਂ ਟੁਕੜੇ ਕਰ ਲਵਾਂਗੇ। ਆਹ ਮੇਰੀਆਂ ਦੋ ਨਾ ਨਰਮਾਹੇ ਦੀਆਂ ਫਲੀਆਂ ਸੀਗੀਆਂ, ਮੈਂ ਕਿਹਾ ਚਲੋ ਹਰੀ ਚੀਜ਼ ਤਾਂ ਵਧੀਆ ਹੁੰਦੀ ਹੈ, ਮੈਂ ਕਿਹਾ ਚਲੋ ਕੱਟ ਕੇ ਮੈਂ ਰੱਖ ਲੈਣੀ ਆ। ਦੋ ਕੱਪ ਮੈਂ ਵੈਸੇ ਲੈ ਲਈਆਂ, ਤੁਹਾਨੂੰ ਕੋਈ ਲੋੜ ਨਹੀਂ ਇਹਦੀ ਲੈਣ ਦੀ, ਮੈਂ ਉਹੀ ਸਬਜ਼ੀ 'ਚ ਪਾ ਲਈਆਂ ਇਹ। ਉਸ ਤੋਂ ਬਾਅਦ ਪੰਜ ਸੱਤ ਮੈਂ ਹਰੀਆਂ ਮਿਰਚਾਂ ਲੈਤੀਆਂ ਅਤੇ ਲਸਣ ਲੈਤਾ, ਉਹ ਕੁੱਟ ਲਿਆ। ਪੰਜ ਸੱਤ ਤੂਈਆਂ ਲਸਣ ਦੀਆਂ ਨੇ, ਉਹ ਕੁੱਟ ਲਈਆਂ। ਜੀਰਾ ਲੈਤਾ ਹੋਇਆ, ਆਹ ਦੋ ਇਲਾਇਚੀਆਂ ਅਤੇ ਕਾਲੀ ਇਲਾਇਚੀ, ਹਰੀ ਇਲਾਇਚੀ ਅਤੇ ਉੱਧਰ ਕਾਲੀਆਂ ਮਿਰਚਾਂ ਪਈਆਂ ਨੇ ਅਤੇ ਚਾਰ ਪੰਜ ਹਰੀਆਂ ਮਿਰਚਾਂ ਨੇ, ਉਹ ਮੈਂ ਵੈਸੇ ਕੁੱਟ ਲਈਆਂ, ਵੈਸੇ ਲੈਣੀਆਂ ਨਹੀਂ ਹੁਣੇ। ਕਾਜੂ ਪਏ ਨੇ ਅਤੇ ਧਨੀਆ ਪਿਆ, ਸਾਬਤ ਧਨੀਆ, ਅਤੇ ਇੱਕ ਸਾਈਡ 'ਤੇ ਉਹ ਸੌਂਫ ਪਈ ਆ, ਇੱਕ ਚਮਚਾ ਆਪਾਂ ਸੌਂਫ ਦਾ ਲੈਣਾ ਗਾ। ਉਸ ਤੋਂ ਬਾਅਦ ਮੈਂ ਇਹ ਗਰੇਵੀ ਤਿਆਰ ਕਰੀ ਹੋਈ ਟਮਾਟਰਾਂ ਦੀ, ਦੋ ਟਮਾਟਰਾਂ ਦੀ ਗਰੇਵੀ ਤਿਆਰ ਕਰੀ ਹੋਈ ਆ। ਜਿਹੜੇ ਆਪਾਂ ਉਹ ਪਿਆਜ਼ ਲੈਣੇ ਆ, ਉਹ ਆਪਾਂ ਬਿਲਕੁਲ ਮੋਟੇ ਮੋਟੇ ਰੱਖਣੇ, ਜਿਵੇਂ ਮੇਰੇ ਉਹ ਮੋਟੇ ਮੋਟੇ ਕਰਕੇ ਰੱਖੇ ਹੋਣੇ, ਇਸ ਤਰ੍ਹਾਂ ਰੱਖਣੇ ਨੇ। ਇਹ ਆਪਾਂ ਬਰੀਕ ਪਿਆਜ਼ ਤਾਂ ਮਤਲਬ ਇੱਧਰ ਆਪਾਂ ਨੇ 1.5 ਕੜਛੀ ਮੈਂ ਪਾ ਲਈ ਤੇਲ ਦੀ। ਤੇਲ ਨੂੰ ਕਰਦੇ ਹਾਂ ਫਰਾਈ ਅਤੇ ਫਿਰ ਆਪਾਂ ਸਾਰਾ ਸਮਾਨ ਇਹਦੇ 'ਚ ਕਰਾਂਗੇ ਫਰਾਈ। ਉੱਧਰ ਮੇਰੇ ਪਿਆਜ਼ ਨੇ ਜਿਹੜੇ ਉਹ ਬਿਲਕੁਲ ਬਣ ਕੇ ਤਿਆਰ ਹੋ ਚੁੱਕੇ ਨੇ। ਉਹ ਪਿਆਜ਼ ਮਤਲਬ ਕਿ ਅਲੱਗ ਤੇਲ 'ਚ ਫਰਾਈ ਕਰਨੇ, ਜਿਹੜਾ ਆਹ ਸਮਾਨ ਆ ਇਹ ਆਪਾਂ ਨੇ ਅਲੱਗ ਕਰਨਾ। ਉਸ ਤੋਂ ਬਾਅਦ ਸਾਰੇ ਮੈਂ ਜਿੰਨੇ ਉੱਧਰ ਤੁਹਾਨੂੰ ਮਸਾਲੇ, ਸੁੱਕੇ ਮਸਾਲੇ ਦਿਖਾਏ ਨੇਗੇ, ਜਿਵੇਂ ਲਾਲ ਮਿਰਚਾਂ ਅਤੇ ਦੋ ਇਲਾਇਚੀਆਂ ਨੇ, ਸਮਾਨ ਇੱਕ ਇੱਕ ਚਮਚਾ ਭਰ ਕੇ ਆਪਾਂ ਨੇ ਰੋਸਟਰ ਕਰ ਲੈਣਾ। ਉੱਧਰ ਮੈਂ ਸਮਾਨ ਵੱਧ ਦਿਖਾਇਆ ਤੁਹਾਨੂੰ, ਮੈਂ ਉਹਦਾ ਇੱਕ ਇੱਕ ਚਮਚਾ ਲੈਤਾ ਗਾ।
ਇੱਕ ਇੱਕ ਚਮਚਾ ਮੈਂ ਚੰਗੀ ਤਰ੍ਹਾਂ ਰੋਸਟਡ ਕਰ ਲੈਣੀ ਆ। ਇਹ ਮੈਂ ਬਿਲਕੁਲ ਦੇਸੀ ਤਰੀਕੇ ਨਾਲ ਤੁਹਾਡੇ ਨਾਲ ਸ਼ੇਅਰ ਕਰੂੰਗੀ, ਦੇਸੀ ਤਰੀਕੇ ਨਾਲ ਬਣਾਵਾਂਗੇ ਜਿੱਦਾਂ ਮੈਂ ਹੁਣ ਪਹਿਲੀ ਵਾਰ ਬਣਾ ਰਹੀ ਹਾਂ, ਹੈ ਨਾ। ਸੌਰੀ ਜੀ, ਇਹ ਮੈਂ ਤੁਹਾਨੂੰ ਮੇਥੀ ਦਿਖਾਉਣੀ, ਸੁੱਕੇ ਮੇਥੇ ਨੇ ਇਹ, ਸੁੱਕੇ ਮੇਥੀ ਮੇਰੀ ਸੁਕਾ ਕੇ ਰੱਖੀ ਹੋਈ ਆ। ਇਹ ਮੈਂ ਤੁਹਾਨੂੰ ਉਧਰ ਆਪਾਂ ਨੇ ਉਹਦੇ ਮੈਂ ਬਾਅਦ 'ਚ ਇਹ ਕੱਢੀ ਅਤੇ ਇਹ ਆਪਾਂ ਸੁੱਕੀ ਮੇਥੀ ਪਾਉਣੀ ਆ। ਸੁੱਕੀ ਮੇਥੀ ਵੀ ਤੁਸੀਂ ਲੈ ਸਕਦੇ ਹੋ ਇਹਦੀ, ਤਾਂ ਕਿ ਇਹਦੀ ਮਹਿਕ ਹੁੰਦੀ ਹੈ ਬਹੁਤ ਜ਼ਿਆਦਾ ਵਧੀਆ ਹੁੰਦੀ। ਅਤੇ ਆਪਾਂ ਕੁੰਡੇ 'ਚ ਕੁੱਟਣੀ ਆ, ਗ੍ਰੈਂਡਰ 'ਚ ਨਹੀਂ ਕੁੱਟਣੀ। ਗ੍ਰੈਂਡਰ 'ਚ ਨਾ ਜ਼ਿਆਦਾ ਗ੍ਰੈਂਡ ਹੋ ਜਾਂਦਾ ਸਮਾਨ ਸਾਰਾ, ਅਤੇ ਕੁੰਡੀ 'ਚ ਪਾ ਕੇ ਕੁੱਟਾਂਗੇ ਆਪਾਂ। ਲਓ ਜੀ, ਇਹ ਕੁੱਟਿਆ ਗਿਆ। ਇਹ ਆਪਾਂ ਸਾਰਾ ਮਸਾਲਾ ਲੈ ਲਾਂਗੇ। ਇਹ ਨਾ ਦੋ ਦੋ ਚਮਚੇ ਹੋ ਗਏ ਸੀਗੇ। ਜੇ ਤੁਹਾਡੇ ਕੋਲ ਸੁੱਕਾ ਪੁਰਾਣੇ ਮਸਾਲੇ ਪਏ ਨੇ, ਤੁਸੀਂ 2-3 ਚਮਚੇ ਲੈ ਲਿਓ, ਹੈ ਨਾ, ਵਧੀਆ ਬਣ ਜਾਣਾ। ਜੇ ਸੁੱਕੇ ਮਤਲਬ ਕਿ ਤੁਰਤ ਪੈਰ 'ਤੇ ਉਹ ਕਰਦੇ, ਫਿਰ ਆਪਾਂ 2 ਚਮਚੇ ਲਵਾਂਗੇ ਮਸਾਲੇ ਦੀ। ਇਹ ਮੈਂ ਲਓ, ਉਹ ਮੇਰੇ ਪਿਆਜ਼ ਜਿਹੜੇ ਫਰਾਈ ਕਰੇ ਹੋਏ ਸੀ ਉਹ ਪਿਆਜ਼ ਨੇ। ਉਸ ਤੋਂ ਬਾਅਦ ਕੁੱਟੀਆਂ ਹੋਈਆਂ ਹਰੀਆਂ ਮਿਰਚਾਂ ਅਤੇ ਆਪਾਂ ਜਿਹੜਾ ਲਸਣ ਕੁੱਟਿਆ ਹੋਇਆ ਸੀ ਉਹ ਵਿੱਚ ਮਿਕਸ ਕਰ ਲਿਆ, ਅਤੇ ਜਿਹੜੀਆਂ ਤੁਹਾਨੂੰ ਫਲੀਆਂ ਦਿਖਾਈਆਂ ਸੀ ਉਹ ਆਪਾਂ ਇਹਦੇ 'ਚ ਫਰਾਈ ਕਰ ਲੈਣੇ ਆ। ਉਹ ਫਰਾਈ ਕਰਕੇ ਇਹ ਟਮਾਟਰ ਦੀ ਗਰੇਵੀ ਪਾਤੀ। 2 ਟਮਾਟਰਾਂ ਦੀ ਗਰੇਵੀ ਆ ਆਪਣੇ ਗ੍ਰੈਂਡ ਕਰੀ ਹੋਈ ਸੀ, ਉਹ ਬਿਲਕੁਲ ਪਾ ਕੇ ਥੋੜ੍ਹੀ ਥੋੜ੍ਹੀ ਆਪਾਂ ਫਰਾਈ ਕਰ ਲੈਂਦੇ ਹਾਂ। ਉਸ ਤੋਂ ਬਾਅਦ ਆਪਾਂ ਦੂਸਰਾ ਸਮਾਨ ਪਾਵਾਂਗੇ। 5 ਮਿੰਟ ਉਹਨੂੰ ਫਰਾਈ ਹੋਣ ਦਿੰਦੇ ਹਾਂ। ਉਸ ਤੋਂ ਬਾਅਦ ਜਿਹੜੇ ਉਹ ਕਾਜੂ ਲੈਤੇ ਸੀ ਆਪਣੇ, ਕਾਜੂ ਮੋਟੇ ਮੋਟੇ ਜਿਹੇ ਕੁੱਟ ਲਏ ਆਪਾਂ, ਉਹ ਪਾਵਾਂਗੇ। ਕਾਜੂ ਵੀ ਲੈਣੇ ਆ ਨਾ, ਕਾਜੂ ਨਾਲ ਸਬਜ਼ੀ ਬਹੁਤ ਜ਼ਿਆਦਾ ਟੇਸਟੀ ਬਣ ਜਾਂਦੀ ਆ। ਅਤੇ ਤੁਸੀਂ ਪਾਉਣੇ ਆ ਪਾ ਲਓ, ਤੁਸੀਂ ਸਕਿੱਪ ਵੀ ਕਰ ਸਕਦੇ ਹੋ, ਜਿਵੇਂ ਆਪਾਂ ਤੁਸੀਂ ਦਾਲ ਪੱਤਾ ਪਾਉਣਾ ਉਹ ਵੀ ਪਾ ਸਕਦੇ ਹੋਗੇ, ਹੈ ਨਾ, ਉਹ ਤੁਹਾਡੀ ਚੁਆਇਸ ਆ ਮਸਾਲਿਆਂ ਦੀ। ਲਓ ਜੀ, ਇੱਕ ਚਮਚਾ ਮੈਂ ਪਾ ਲਿਆ ਨਮਕ ਦਾ। ਨਮਕ ਪਾਉਣ ਨਾਲ ਨਾ ਚੀਜ਼ ਛੇਤੀ ਫਰਾਈ ਹੋ ਜਾਂਦੀ ਹੈ, ਹੈ ਨਾ। ਇੱਕ ਚਮਚਾ ਪਾ ਲਿਆ ਆਪਣੇ ਹਲਦੀ ਦਾ, ਇੱਕ ਚਮਚਾ ਮਿਰਚਾਂ ਦਾ, ਅਤੇ ਆਪਾਂ ਪਾਉਣੀ ਆ ਦੇਗੀ ਮਿਰਚ। ਦੇਗੀ ਮਿਰਚ ਨਾ ਥੋੜ੍ਹਾ ਜਿਹਾ ਲਾਲ ਜਿਹਾ ਹੋ ਜਾਂਦਾ ਮਸਾਲਾ, ਲਾਲ ਜਿਹਾ ਮਸਾਲਾ ਵਧੀਆ ਲੱਗਦਾ। ਮੋਟਾ ਮੋਟਾ ਕੱਟਿਆ ਹੋਇਆ। ਉਸ ਤੋਂ ਬਾਅਦ ਆਪਾਂ ਪਿਆਜ਼ ਆ, 2 ਪਿਆਜ਼ ਮੋਟੇ ਮੋਟੇ ਕੱਟੇ ਹੋਏ ਨੇ ਮੇਰੇ, ਉਹ ਪਾ ਲੈਣੇ ਆ। ਉਸ ਤੋਂ ਬਾਅਦ ਜਿਹੜੀਆਂ ਆਹ ਲਾਲ ਮਿਰਚਾਂ ਸੀਗੀਆਂ ਉਹ ਪਾ ਲੈਣੀਆਂ ਨੇ। ਇਹ ਰੋਸਟਡ ਕਰੀਆਂ ਸੀ, ਪਰੰਤੂ ਆਪਾਂ ਨੇ ਕੁੱਟੀਆਂ ਨਹੀਂ ਹੈਗੀਆਂ, ਇਹ ਕੁੱਟਣੀਆਂ ਨਹੀਂ ਹੈਗੀਆਂ, ਮਤਲਬ ਕਿ ਗ੍ਰੈਂਡ ਨਹੀਂ ਕਰਨੀਆਂ, ਸਾਬਤ ਹੀ ਪਾਉਣੀਆਂ ਨੇ ਲਾਲ ਮਿਰਚਾਂ, ਸਾਬਤ ਲਾਲ ਮਿਰਚਾਂ ਪਾ ਲਈਆਂ। ਉਸ ਤੋਂ ਬਾਅਦ ਸ਼ਿਮਲਾ ਮਿਰਚ ਸੀ, ਮੈਂ ਇਹ ਤਿੰਨ ਆਪਾਂ ਇੱਕ, ਤੁਸੀਂ ਇੱਕ ਦੋ ਹੀ ਪਾਇਓ ਸ਼ਿਮਲਾ ਮਿਰਚ, ਮੈਂ ਇਹ ਤਿੰਨ ਪਾ ਲਈਆਂ ਕਿਉਂਕਿ ਮੈਨੂੰ ਐਂ ਵੀ ਮੇਰਾ ਸਵੇਰ ਦਾ ਵੀ ਸਰ ਜੇ, ਤਾਂ ਕਰਕੇ ਥੋੜ੍ਹਾ ਜਿਹਾ ਵੱਧ ਬਣਾਉਂਗੀ। ਮੈਨੂੰ ਤੁਹਾਨੂੰ ਪਤਾ ਵੀ ਸਵੇਰੇ ਬਣਾਉਣ ਦੀ ਘੋਲ ਹੋ ਜਾਂਦੀ ਸਬਜ਼ੀ। ਉਸ ਤੋਂ ਬਾਅਦ ਮੈਂ ਪਨੀਰ ਪਾ ਲਿਆ ਇਹਦੇ 'ਚ। ਲਓ ਜੀ, ਆਪਾਂ ਫਰਾਈ ਕਰਕੇ ਉਸ 'ਚ ਪਨੀਰ ਪਾ ਲਿਆ, 2-2 ਮਿੰਟਾਂ ਦਾ ਸੇਕ ਲਵਾ ਕੇ ਪਨੀਰ ਪਾ ਲਿਆ। ਉਸ ਤੋਂ ਬਾਅਦ ਜਿਹੜਾ ਇਹ ਆਹ ਦੇਖੋ, ਆਹ ਹੈਗੀ ਮੇਥੀ। ਇਸ ਤੋਂ ਬਾਅਦ ਆਪਾਂ ਨਾਲ ਹੀ ਇਹਦੇ ਮੇਥੀ ਪਾ ਦੇਣੀ ਆ। ਥੋੜ੍ਹੀ ਜਿਹੀ ਟਮਾਟਰਾਂ ਨੂੰ ਮਤਲਬ ਕਿ ਸੇਕ ਲਵਾ ਕੇ ਉਸ ਤੋਂ ਬਾਅਦ ਸਾਰਾ ਸਮਾਨ ਇਕੱਠੀ ਪਾ ਦੇਣਾ ਲਗਾਤਾਰ ਹੀ ਮਤਲਬ ਆਪਾਂ ਨੇ। ਲਓ ਜੀ, ਇਹ ਸਮਾਨ ਆਪਾਂ ਪਾ ਕੇ ਚੰਗੀ ਤਰ੍ਹਾਂ ਇਹਨੂੰ ਮਿਲਾ ਲੈਂਦੇ ਆਂਗੇ। ਅਤੇ ਉਸ ਤੋਂ ਬਾਅਦ ਜਿਹੜਾ ਆਪਾਂ ਘਰੇ ਮਸਾਲਾ ਤਿਆਰ ਕਰਿਆ ਸੀ, ਜੇ ਤੁਰਤ ਪੈਰ 'ਤੇ ਮਸਾਲਾ ਤਿਆਰ ਕਰਕੇ ਪਾਉਂਗੇ ਬਹੁਤ ਵਧੀਆ ਸਬਜ਼ੀ ਬਣਦੀ ਆ, ਅਤੇ ਜਿਹੜੀ ਉਹਦੀ ਮਹਿਕ ਆਉਂਦੀ ਆ ਉਹ ਵੀ ਬਹੁਤ ਜ਼ਿਆਦਾ, ਟੇਸਟ ਵੀ ਬਹੁਤ ਵਧੀਆ ਆਉਂਦਾ ਅਤੇ ਮਹਿਕ ਵੀ ਬਹੁਤ ਜ਼ਿਆਦਾ ਵਧੀਆ ਆਉਂਦੀ ਆ ਉਹਦੀ। ਅਤੇ ਤੁਰਤ ਪੈਰ ਦੀ ਮਸਾਲੇ ਤਿਆਰ ਕਰਕੇ ਪਾਉਣੇ ਚਾਹੀਦੇ ਨੇ ਆਪਾਂ ਨੂੰ। ਮੇਰੀਆਂ ਭੈਣਾਂ ਘੋਲ ਕਰ ਲੈਂਦੇ ਨੇ, ਪਹਿਲਾਂ ਕਰੇ ਹੁੰਦੇ ਨੇ, ਹੈ ਨਾ, ਉਹ ਫਿਰ ਟੇਸਟੀ ਨਹੀਂ ਬਣਦੀ ਉਨੀ। ਉਸ ਤੋਂ ਬਾਅਦ ਇੱਕ ਕੱਪ ਮੈंने ਪਾਣੀ ਪਾਤਾ। ਉਧਰ ਪਾਣੀ ਪਾ ਕੇ ਮੈਂ ਉਹਨੂੰ ਢੱਕਣ ਲਾ ਦਿੱਤਾ। ਉਹ ਮੇਰਾ ਬਿਲਕੁਲ ਸਬਜ਼ੀ ਹੁਣ ਬਣ ਰਹੀ ਹੈ। ਵਿੱਚ ਵਿੱਚ ਮੈਂ ਉਹ 'ਚੋਂ ਕੜਛੀ ਮਾਰਦੀ ਰਹੂੰਗੀ। ਮੈਂ ਸੋਚਿਆ ਮੈਂ ਹੁਣ 4 ਫੁਲਕੇ ਵੀ ਬਣਾ ਲਵਾਂ, ਹੈ ਨਾ। ਅਤੇ ਫੁਲਕੇ ਬਣਾਉਣ ਤੋਂ ਬਾਅਦ ਤੁਹਾਨੂੰ ਮੈਂ ਦੱਸਦੀ ਹਾਂ ਵੀ ਕਿਸ ਤਰ੍ਹਾਂ ਬਣੂਗੀ। ਘੱਟੋ ਘੱਟ ਸਾਰੇ 10 ਕੁ ਮਿੰਟ ਬਣ ਲੱਗਦੇ ਆ ਸਾਰੇ। ਮੈਂ ਤੁਹਾਨੂੰ ਸੱਚੀ ਗੱਲ ਦੱਸੂੰ, 10 ਕੁ ਮਿੰਟ ਲੱਗਦੇ ਆ। ਮਸਾਲੇ ਇਕੱਠੇ ਕਰਨ ਨੂੰ ਤਾਂ ਟਾਈਮ ਬਹੁਤ ਜ਼ਿਆਦਾ ਲੱਗ ਜਾਂਦਾ ਜਦੋਂ ਆਪਾਂ ਕੜਾਹੀ ਪਨੀਰ ਬਣਾਉਣੇ ਆ।
ਤੇ ਇਕੱਠੇ ਕਰਨ ਨੂੰ ਤਾਂ ਟਾਈਮ ਜ਼ਿਆਦਾ ਲੱਗ ਜਾਂਦਾ ਤੇ ਬਣਨ ਨੂੰ ਟਾਈਮ ਬਿਲਕੁਲ ਨਹੀਂ ਲੱਗਦਾ, ਕਿਉਂਕਿ ਸਾਰਾ ਸਮਾਨ ਆਪਾਂ ਨੇ ਥੋੜ੍ਹਾ ਥੋੜ੍ਹੀ ਫਰਾਈ ਕਰਨਾ ਨਾ ਸਾਰਾ ਸਮਾਨ। ਦੇ ਸਬਜ਼ੀਆਂ ਦੇ ਸ਼ਿਮਲਾ ਮਿਰਚ ਆ, ਉਹ ਵੀ ਜ਼ਿਆਦਾ ਸੇਕ ਦੀ ਲੋੜ ਨਹੀਂ ਹੈਗੀ, ਤੇ ਜਿਹੜੇ ਪਿਆਜ਼ ਸੀ ਉਹ ਆਪਾਂ ਪਹਿਲਾਂ ਉਹ ਕਰੇ, ਸਾਰਾ ਸਮਾਨ ਇਕੱਠਾ ਕਰਤਾ। ਲਓ ਜੀ, ਹੁਣ ਇਹ ਬਣ ਕੇ ਬਿਲਕੁਲ ਉਧਰ ਮੇਰੇ ਪ੍ਰਸਾਦੇ ਬਣ ਰਹੇ ਨੇ। ਉਸ ਤੋਂ ਬਾਅਦ ਦੇਖੋ, ਇਸ ਤਰ੍ਹਾਂ ਬਣਿਆ ਆਪਣਾ ਕੜਾਹੀ ਪਨੀਰ। ਤੇ ਦੇਗੀ ਮਿਰਚ ਪਾਉਣ ਨਾਲ ਥੋੜ੍ਹਾ ਜਿਹਾ ਲਾਲ ਲਾਲ ਜਿਹਾ ਵੱਧ ਹੋ ਗਿਆ ਤੇ ਬਹੁਤ ਜ਼ਿਆਦਾ ਵਧੀਆ ਲੱਗਦਾ ਤੇ ਟੇਸਟੀ ਵੀ ਬਹੁਤ ਜ਼ਿਆਦਾ ਵਧੀਆ ਲੱਗਿਆ ਬਣਿਆ ਸੀਗਾ ਤੇ ਸਾਰਿਆਂ ਨੇ ਬਹੁਤ ਵਧੀਆ ਸਰਾਹਿਆ। ਤੇ ਮੈਂ ਫਸਟ ਟਾਈਮ ਟਰਾਈ ਕਰਿਆ ਸੀ, ਬਹੁਤ ਜ਼ਿਆਦਾ ਵਧੀਆ ਬਣਿਆ। ਤੁਸੀਂ ਵੀ ਇੱਕ ਵਾਰ ਟਰਾਈ ਕਰਕੇ ਦੇਖਿਓ। ਬਿਲਕੁਲ ਪੇਂਡੂ ਦੇਸੀ ਤਰੀਕੇ ਨਾਲ ਬਣਾਇਆ। ਮੈਨੂੰ ਪਤਾ ਕੋਈ ਰੈਸਟੋਰੈਂਟ ਵਾਲੇ ਕਿਵੇਂ ਬਣਾਉਂਦੇ ਆ ਜਾਂ ਕਿੱਦਾਂ ਬਣਾਉਂਦੇ ਆ, ਪਰ ਇਹਦਾ ਟੇਸਟ ਬਿਲਕੁਲ ਜਿੱਦਾਂ ਰੈਸਟੋਰੈਂਟ 'ਚ ਹੁੰਦਾ ਉੱਦਾਂ ਹੀ ਆ ਰਿਹਾ ਸੀ। ਬਹੁਤ ਜ਼ਿਆਦਾ ਵਧੀਆ ਲੱਗਿਆ। ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ ਤੁਹਾਨੂੰ ਕਿੱਦਾਂ ਲੱਗਿਆ। ਚੱਲਦੇ ਹਾਂ, bye bye, take care, thank you.